ਸਤਿਨਾਮ ਵਾਹਿਗੁਰੂ।
ਭਾਜੀ।
ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ।
ਵਾਹਿਗੁਰੂ। ਸਤਿਨਾਮ
ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਸਤਿਨਾਮ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਵਾਹਿਗੁਰੂ। ਸਤਿਨਾਮ ਵਾਹਿਗੁਰੂ। ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਜਿਹੜਾ ਇੱਥੇ ਅਗਨ ਭੇਟ ਹੋਈ, ਕੀ ਸਾਰਾ ਮਾਮਲਾ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਅਟਾਰੀ ਪਿੰਡ ਦੇ ਵਿੱਚ ਗੁਰਦੁਆਰਾ ਸਾਹਿਬ ਹੈ, ਜਿਹਨੂੰ ਪੰਚਾਇਤੀ ਗੁਰਦੁਆਰਾ ਸਾਹਿਬ ਕਿਹਾ ਜਾਂਦਾ ਹੈ, ਜਿੱਥੇ ਬਿਜਲੀ ਦੇ ਸ਼ਾਰਟ ਸਰਕਟ ਕਰਕੇ ਅੱਜ ਦੁਪਹਿਰੋਂ ਬਾਅਦ 'ਚ ਇਹ ਪਾਵਨ ਸਰੂਪ ਸਾਹਿਬ ਦੀ ਅਗਨ ਭੇਟ ਦੀ ਘਟਨਾ ਵਰਤੀ ਹੈ, ਜਿਹੜੀ ਮੌਕੇ ਤੇ ਪ੍ਰਚਾਰਕ ਸਾਹਿਬਾਨ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਲੱਗੀਆਂ ਡਿਊਟੀਆਂ ਦੇ ਅਨੁਸਾਰ ਗੁਰਦੁਆਰਾ ਸਤਲਾਣੀ ਸਾਹਿਬ ਦੇ ਮੈਨੇਜਰ ਸਾਹਿਬ ਮੌਕੇ ਤੇ ਪਹੁੰਚੇ, ਹਲਕੇ ਦੇ ਪ੍ਰਚਾਰਕ ਸਾਹਿਬਾਨ ਪਹੁੰਚੇ, ਉਚੇਚੇ ਤੌਰ ਤੇ ਪਾਲਕੀ ਸਾਹਿਬ ਲੈ ਕੇ ਗੁਰਦੁਆਰਾ ਰਾਮਸਰ ਸਾਹਿਬ ਤੋਂ ਸਮੁੱਚੀ ਟੀਮ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਧਰਮ ਪ੍ਰਚਾਰ ਕਮੇਟੀ ਦੇ ਸਕੱਤਰ ਸਾਹਿਬ, ਇੰਚਾਰਜ ਸਾਹਿਬ ਹੁਣੀ ਇੱਥੇ ਪਹੁੰਚੇ ਨੇ, ਜਿੱਥੇ ਇਹ ਪਰਿਵਾਰ ਵੱਲੋਂ ਖਾਸ ਕਰਕੇ ਜਿਹੜੇ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਿੰਘ ਤੇ ਪ੍ਰਬੰਧਕ, ਜਿਨ੍ਹਾਂ ਦੀ ਵੱਡੀ ਅਣਗਹਿਲੀ ਕਰਕੇ ਇਹ ਵੱਡੀ ਬੇਅਦਬੀ ਹੋਈ ਹੈ।
ਪੰਚਾਇਤੀ ਗੁਰਦੁਆਰਾ,
ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਹਮੇਸ਼ਾ ਹੀ ਇਹ ਸੰਦੇਸ਼ ਦਿੱਤਾ ਜਾਂਦਾ ਰਿਹਾ ਹੈ ਕਿ ਜਿਹੜੀ ਬਿਜਲੀ ਦੇ ਉਪਕਰਨ ਨੇ ਆਪਣੀ ਹਾਜ਼ਰੀ ਵਿੱਚ ਲਾਏ ਜਾਣ, ਇਸ ਤੋਂ ਇਲਾਵਾ ਅੱਗ ਬੁਝਾਊ ਯੰਤਰ ਲਾਏ ਜਾਣ, ਨਾਲ ਹੀ ਯਤਨ ਕੀਤਾ ਜਾਵੇ ਕਿ ਹਮੇਸ਼ਾ ਗੁਰੂ ਮਹਾਰਾਜ ਦੀ ਸੇਵਾ ਦੇ ਵਿੱਚ ਕੋਈ ਨਾ ਕੋਈ ਸਿੰਘ ਹਾਜ਼ਰ ਰਹੇ। ਪਰ ਇਹ ਪ੍ਰਬੰਧਕ ਕਮੇਟੀ ਤੇ ਇੱਥੋਂ ਦੇ ਗ੍ਰੰਥੀ ਸਿੰਘ ਦੀ ਅਣਗਹਿਲੀ ਹੈ, ਜਿਸ ਦੇ ਕਰਕੇ ਇਹ ਬੇਅਦਬੀ ਹੋਈ ਹੈ। ਜਿਸ ਸੰਬੰਧ ਵਿੱਚ ਗੁਰਦੁਆਰਾ ਸਤਲਾਣੀ ਸਾਹਿਬ ਦੇ ਮੈਨੇਜਰ ਸਾਹਿਬ ਵੱਲੋਂ ਲਿਖਤੀ ਰੂਪ ਵਿੱਚ ਇਸ ਇਲਾਕੇ ਦੇ SHO ਸਾਹਿਬ ਨੂੰ ਇਹ ਕਾਰਵਾਈ ਕਰਨ ਦੇ ਵਾਸਤੇ ਜਿਹੜੀ FIR ਦਰਜ ਕਰਾਈ ਗਈ ਹੈ, ਜਿਸ ਆਧਾਰ ਤੇ FIR ਦਰਜ ਹੋਈ ਹੈ। ਜਿਹੜੀ ਯੋਗ ਕਾਰਵਾਈ ਹੈ ਉਹ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀਆਂ ਭਾਵਨਾਵਾਂ ਜੋ ਸਿੱਖ ਸੰਗਤਾਂ ਦੀਆਂ, ਉਸੇ ਅਨੁਸਾਰ ਜਿਹੜੀ ਕਾਰਵਾਈ ਸ਼੍ਰੋਮਣੀ ਕਮੇਟੀ ਵੱਲੋਂ ਯੋਗ ਕਾਰਵਾਈ ਕਰਵਾਈ ਜਾਏਗੀ। ਸੋ ਅੱਜ ਪਾਵਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਸਰੂਪ ਸਤਿਕਾਰ ਸਹਿਤ ਅਰਦਾਸ ਬੇਨਤੀ ਕਰਕੇ ਇਸ ਵਕਤ ਪਾਲਕੀ ਸਾਹਿਬ ਤੇ ਬਿਰਾਜਮਾਨ ਕਰਕੇ ਸਤਿਗੁਰਾਂ ਤੋਂ ਆਗਿਆ ਲੈ ਕੇ ਸ਼੍ਰੀ ਗੋਇੰਦਵਾਲ ਸਾਹਿਬ ਦੀ ਪਾਵਨ ਧਰਤੀ, ਜਿੱਥੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਭਵਨ ਬਣੇ ਹੋਏ ਨੇ, ਸਤਿਕਾਰ ਸਹਿਤ ਸਾਰੀ ਸੇਵਾ ਹੁੰਦੀ ਹੈ, ਉਸ ਸਥਾਨ ਤੇ ਇਸ ਵਕਤ ਚਾਲੇ ਪਾਏ ਜਾ ਰਹੇ ਨੇ।
ਧੰਨਵਾਦ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ।
ਇਹਨਾਂ ਵੱਲੋਂ ਇੱਕ ਕੰਪਲੇਂਟ ਕੀਤੀ ਗਈ ਕਿ ਅੱਜ ਅਟਾਰੀ ਵਿਖੇ ਇੱਕ ਪੰਚਾਇਤੀ ਸਾਹਿਬ ਗੁਰਦੁਆਰਾ ਵਾ, ਜਿੱਥੇ ਸ਼ਾਰਟ ਸਰਕਿਟ ਹੋਣ ਨਾਲ ਗੁਰੂ ਮਹਾਰਾਜ ਦੇ ਪਾਵਨ ਸਰੂਪ ਅਗਨ ਭੇਟ ਹੋਏ ਨੇ। ਜੋ ਦਰਖਾਸਤ ਤੇ ਜੋ ਬਣਦੀ ਕਾਰਵਾਈ ਆ, ਜੋ ਸ਼ਾਰਟ ਸਰਕਿਟ ਹੋਣ ਕਰਕੇ ਉਹਦੀ ਬਣਦੀ ਕਾਰਵਾਈ ਕਰ ਦਿੱਤੀ ਗਈ ਆ। ਆਉਣ ਵਾਲੇ ਸਮੇਂ 'ਚ ਜੇ ਕਿਸੇ ਸਪੈਸੀਫਿਕ ਬੰਦੇ ਦਾ ਰੋਲ ਆਊਗਾ, ਉਸ ਮੁਤਾਬਕ ਅਗਲੇਰੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।
ਕਿਹਨਾਂ ਵੱਲੋਂ ਕੰਪਲੇਂਟ ਕੀਤੀ ਗਈ ਹੈ ਤੇ ਕਿਹਨਾਂ ਤੇ ਕਾਰਵਾਈ?
ਮੈਨੇਜਰ ਸਾਹਿਬ ਨੇ ਆਪਣੇ ਸਤਲਾਨੀ ਸਾਹਿਬ ਦੇ, ਉਹਨਾਂ ਵੱਲੋਂ ਆਈ ਆ। ਹਾਲ ਦੀ ਘੜੀ ਜਿਹੜੀ ਕਾਰਵਾਈ ਆ, ਉਹ ਉਹਦੀ ਰਪਟ ਦਰਜ ਕਰ ਲਿੱਤੀ ਗਈ ਆ। ਜੇ ਆਉਣ ਵਾਲੇ ਸਮੇਂ 'ਚ ਡੂੰਘਾਈ ਨਾਲ ਜਾਂਚ ਦੇ ਮੁਤਾਬਕ ਕਿਸੇ ਬੰਦੇ ਦਾ ਕਸੂਰ ਜਾਂ ਕਿਸੇ ਹੋਰ ਦੀ ਇੰਟੈਂਸ਼ਨ ਆਈ ਜਾਊਗੀ, ਤਾਂ ਉਸ ਮੁਤਾਬਕ ਕਾਰਵਾਈ ਹੋਊਗੀ।
ਧੰਨਵਾਦ।